ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਨਿਮਰਤਾ ਸਹਿਤ ਕੁਝ ਬੇਨਤੀਆਂ ਕਰਨੀਆਂ ਚਾਹੁੰਦਾ ਜੀ। ਤੇ ਜੋ ਆਪਣਾ ਪ੍ਰੋਜੈਕਟ ਸੀ ਜੀ, ਆਪਾਂ ਕਾਫੀ ਅਰਸੇ ਤੋਂ ਆਪਾਂ ਲੱਗੇ ਹੋਏ ਸੀ, 2 ਕੁ ਸਾਲ ਤੇ ਹੋ ਗਏ ਵੀ ਜਿਹਦੇ 'ਚ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਅਲੌਕਿਕ ਨਜ਼ਾਰੇ ਜੋ ਆਪਾਂ ਵੀ ਦੱਸ ਰਹੇ ਸੀ, ਉਹਨਾਂ ਦੇ ਵਿੱਚ ਉਸ ਲੜੀ ਦੇ ਵਿੱਚ ਜੀ ਅੱਜ ਵੀ ਕੁਝ ਆਪਾਂ ਹੋਰ ਪਾਸੇ ਨੂੰ ਗੱਲ ਚੱਲੀ ਆ। ਚੱਲੀ ਇਹ ਜੀ ਵੀ ਕੁਝ ਨਿੰਦਕ ਟੋਲਾ ਜੋ ਕਹਿੰਦਾ ਵੀ ਆਪਣਾ ਵੀ ਬਾਬਾ ਜੀ ਦੇ ਘਰ ਨੂੰ ਨਿੰਦਦੇ ਆ ਤੇ ਵੀ ਬਾਬਾ ਜੀ ਵਰਸਾਏ ਮਹਾਂਪੁਰਸ਼ਾਂ ਨੂੰ ਜੋ ਨਿੰਦਦੇ ਆ, ਉਹਨਾਂ ਦੇ ਵੀ ਦਾਸ ਅੱਜ ਗੱਲ ਕਰਨੀ ਚਾਹੁੰਦਾ। ਤੇ ਨਿੰਦਾ ਤਾਂ ਕਿਸੇ ਦੀ ਵੀ ਮਾੜੀ ਹੈ, ਨਿੰਦਾ ਤਾਂ ਕਿਸੇ ਦੀ ਵੀ ਮਾੜੀ ਹੈ। ਹਾਂ, ਵੀ ਜੇ ਨਿੰਦਾ ਤਾਂ ਗੁਰੂ ਸਾਹਿਬ ਨੇ ਵਰਜ ਕੀਤਾ ਨਿੰਦਿਆ ਤੋਂ, ਪਰ ਜਿਹੜੇ ਸਰਕਾਰੀ ਏਜੰਸੀਆਂ ਦੇ ਬੰਦੇ ਆ, ਜਿਨ੍ਹਾਂ ਦਾ ਕੰਮ ਹੀ ਇਹ ਹੈ ਜੀ ਨਿੰਦਿਆ ਕਰਨਾ, ਉਹਨਾਂ ਤਾਂ ਫਿਰ ਉਹਨਾਂ ਦਾ ਕੰਮ ਹੀ ਹੈ, ਉਹਨਾਂ ਦਾ ਗੁੜ੍ਹਤੀ ਐਸੀ ਮਿਲੀ ਹੋਈ ਆ। ਹਾਂ ਜੀ, ਤੇ ਇਹ ਸਰਾਪੇ ਹੋਏ ਆ, ਮਹਾਂਪੁਰਸ਼ਾਂ ਤੋਂ ਸਰਾਪੇ ਹੋਏ ਆ, ਹੈ ਨਾ ਜੀ। ਜੋ ਜਨ ਜੋ ਸੰਤ ਸਰਾਪੈ ਫਿਰੇ ਫਿਰੇ ਭਵੰਦੇ, ਪੇੜ ਮੁੱਢਹੂ ਕੱਟਿਆ ਤਿਸ ਡਾਲ ਸੁਕੰਦੇ। ਜੋ ਜੋ ਸੰਤ ਸਰਾਪੈ ਫਿਰੇ ਭਵੰਦੇ, ਪੇੜ ਮੁੱਢੋਂ ਕੱਟਿਆ ਤਿਸ ਡਾਲ ਸੁਕੰਦੇ। ਉਹਨਾਂ ਦਾ ਪੇੜ ਹੀ ਮੁੱਢ ਤੋਂ ਕੱਟਿਆ ਗਿਆ, ਉਹ ਡਾਲ ਵੀ ਸੁੱਕਦੇ ਆ ਉਹਨਾਂ ਦੇ। 306 ਅੰਕ ਤੇ। ਨਿੰਦਕਾਂ ਦਾ ਤਾਂ ਆਹ ਹਾਲ ਹੈ। ਨਿੰਦਾ ਕਰ ਕਰ ਭਾਰ ਉਠਾਵੇ, ਬਿਨ ਮਜੂਰੀ ਭਾਰ ਪਹੁੰਚਾਵਣਿਆ। 118 ਤੇ। ਨਿੰਦਾ ਕਰ ਕਰਕੇ ਭਾਰ ਉਠਾਉਣਾ। ਗੁਰੂ ਸਾਹਿਬ ਨੇ ਸਾਰੀ ਬਾਣੀ ਦੇ ਵਿੱਚ ਨਿੰਦਿਆ ਨੂੰ ਵਰਜਿਆ। ਗੁਰੂ ਸਾਹਿਬ ਨੇ ਸਾਰੀ ਬਾਣੀ ਵਿੱਚ ਨਿੰਦਿਆ ਨੂੰ ਵਰਜਿਆ ਤੇ ਵੀ ਨਿੰਦਿਆ ਨਹੀਂ ਕਰਨੀ, ਨਿੰਦਾ ਭਰੇ ਕਿਸੇ ਕੇ ਨਹੀਂ। ਤੇ ਗੁਰੂ ਸਾਹਿਬ ਨੇ ਕਿੰਨਾ ਫਰਮਾਇਆ ਜੀ ਆਪਣੇ ਵੀ ਆਪਾਂ ਤੇ ਵੀ ਆਪ ਤੁਸੀਂ ਹੁਕਮ ਨਹੀਂ ਮੰਨਣਾ। ਫਿਰ ਉਹਦੇ ਗੁਰੂ ਸਾਹਿਬ ਨੇ ਕਿਹਾ, ਸੋ ਕਿਉ ਅੰਧਾ ਆਖੀਏ ਜੋ ਹੁਕਮੇ ਅੰਧਾ ਹੋਏ। ਉਹਨਾਂ ਨੂੰ ਅੰਧਾ ਨਹੀਂ ਕਿਹਾ ਜਾਂਦਾ। ਸੋ ਕਿਉ ਅੰਧਾ ਆਖੀਏ ਜੋ ਹੁਕਮੇ ਅੰਧਾ ਹੋਏ। ਜੋ ਹੁਕਮ ਨਹੀਂ ਨਾ ਮੰਨਦਾ ਉਹ ਅੰਧਾ ਵਾ। ਨਾਨਕ ਹੁਕਮ ਨਾ ਬੁੱਝੀ ਅੰਧਾ ਕਹੀਏ ਸੋਏ। ਹਾਂ, 954 ਅੰਕ ਤੇ ਉਹ ਹੁਕਮ ਦੇ ਮੰਨੇ ਉਹਨਾਂ ਦੇ। ਫਿਰ ਦੇਖੋ ਜੀ, ਜੋ ਉਹਨਾਂ ਨੇ ਨਿੰਦਕਾਂ ਨੇ ਗੁਰੂ ਸਾਹਿਬ ਨੇ ਕੀ ਫਰਮਾਇਆ ਜੀ? ਕਲ ਹੋਈ ਕੁੱਤੇ ਮੂੰਹੀ ਖਾਜ ਹੁਆ ਮੁਰਦਾਰ। ਹਾਂਜੀ, ਕਲ ਹੋਈ ਕੁੱਤੇ ਮੂੰਹੀ ਖਾਜ ਹੁਆ ਮੁਰਦਾਰ। ਕੂੜ ਬੋਲ ਬੋਲ ਭੌਂਕਣਾ, ਕੂੜ ਝੂਠ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ। ਜਿਨ ਜੀਵੰਦਿਆਂ ਪਤ ਨਹੀਂ, ਮੋਇਆਂ ਮੰਦੀ ਸੋਏ। ਜਿਨ ਜੀਵੰਦਿਆਂ ਪਤ ਨਹੀਂ, ਮੋਇਆਂ ਮੰਦੀ ਸੋਏ। ਲਿਖਿਆ ਹੋਵੇ ਨਾਨਕਾ ਕਰਤਾ ਕਰੇ ਸੋ ਹੋਏ। 1242 ਅੰਕ ਚ। ਕਲ ਹੋਈ ਕੁੱਤੇ ਮੂੰਹੀ ਖਾਜ ਹੁਆ ਮੁਰਦਾਰ। ਦੇਖੋ ਇਹਦੇ ਅਰਥ ਕਰੋ। ਕੂੜ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ। ਜਿਨ ਜੀਵੰਦਿਆਂ ਪਤ ਨਹੀਂ, ਜਿਨ ਜਿਉਂਦਿਆਂ ਪਤ ਨਹੀਂ, ਮੋਇਆਂ ਮੰਦੀ ਸੋਏ। ਉਹਨਾਂ ਨੂੰ ਕਿ ਮੈਨੂੰ ਕਿਹਨੇ ਪੁੱਛਣਾ? ਲਿਖਿਆ ਹੋਵੇ ਨਾਨਕਾ ਕਰਤਾ ਕਰੇ ਸੋ ਹੋਏ। ਇਹ ਆ ਵੀ, ਹਾਂਜੀ। ਫਿਰ ਦੇਖੋ ਜੀ, ਇਹ ਕਹਿੰਦੇ ਆ ਵੀ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਅਸੀਂ ਸੰਗਤ ਕੀਤੀ ਆ ਤੇ ਬਾਬਾ ਸੁਖਦੇਵ ਸਿੰਘ ਜੀ ਦਾ ਜਨਮ ਵੀ ਉਹਨਾਂ ਦੇ ਬਚਨਾਂ ਦੇ ਨਾਲ ਹੋਇਆ। ਇਹਨਾਂ ਦੇ ਪਿਤਾ ਜੀ ਸਰਦਾਰ ਜਗਤਾਰ ਸਿੰਘ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਬਹੁਤ ਸੇਵਕ ਸੀਗੇ ਤੇ ਇਹਨਾਂ ਦਾ ਜਨਮ ਬਾਬਾ ਜੀ ਦੇ ਬਚਨਾਂ ਦੇ ਨਾਲ ਹੀ ਹੋਇਆ। ਤੇ ਉੱਥੇ ਇਹਨਾਂ ਨੇ ਕਹਿਤਾ ਸੀ ਵੀ ਅਸੀਂ ਮੁੰਡਾ ਇੱਥੇ ਤੁਹਾਡੇ ਕੋਲ ਛੱਡ ਜਾਂਗੇ। ਵੀ ਬਾਬਾ ਜੀ ਦੇ, ਜਿਹਦੇ ਕੋਲ ਜੀ ਏਡੇ ਮਹਾਂਪੁਰਸ਼ਾਂ ਦੀ, ਪਹੁੰਚੇ ਹੋਏ ਮਹਾਂਪੁਰਸ਼ਾਂ ਦੀ ਵੀ ਨਿਗਾਹ ਪੈ ਜੇ, ਉਹਨੂੰ ਕੋਈ ਹਰਾ ਨਹੀਂ ਸਕਦਾ, ਕੋਈ ਨਹੀਂ ਹਰਾ ਸਕਦਾ। ਹਾਂ, ਫਿਰ ਦੇਖੋ ਜੀ, ਬਾਬੇ ਦੇ ਵਚਨ ਸੀ ਵੀ ਸਾਧੂ ਕੋਲ ਪੈਸਾ ਨਹੀਂ ਹੋਣਾ ਚਾਹੀਦਾ। ਹਾਂਜੀ, ਬਾਬੇ ਨੇ ਵਚਨ ਕੀਤੇ ਸੀ 1962 ਸੰਨ, 63 ਸੰਨ ਚ, ਅਗਸਤ ਚ, ਵੀ 1.75 ਘੰਟੇ ਖੜ੍ਹ ਕੇ ਵਚਨ ਕੀਤੇ ਸੀ ਬਾਬੇ ਨੇ ਵੀ ਸਾਧੂ ਇੱਕ ਇਨਸਾਨ ਜਿਹਨੇ ਨਾਨਕਸਰ ਸੰਭਾਲਣਾ ਸੰਭਾਲੋ, ਇਹ ਵੀ ਸੰਭਾਲ ਲੈਂਦੇ ਆ, ਪੰਜ ਸੱਤ ਹੋਰ ਵੀ ਸੰਭਾਲ ਦਿੰਦੇ ਆ, ਪਰ ਸਾਡੀਆਂ ਦੋ ਸ਼ਰਤਾਂ। ਇਸ ਕਿਹੜੀਆਂ? ਪਹਿਲੀ, ਇਸਤਰੀ ਨੂੰ ਮਾਤਾ ਸਮਾਨ ਤੇ ਪੈਸੇ ਨੂੰ ਗਊ ਦਾ ਹੱਡ। ਹਾਂ, ਇਸਤਰੀ ਮਾਤਾ ਸਮਾਨ, ਵੀ ਪੈਸੇ ਨੂੰ ਗਊ ਦਾ ਹੱਡ ਸਮਝੋ। ਤੇ ਬਾਬਾ ਸੁਖਦੇਵ ਸਿੰਘ ਜੀ ਵੀ ਉਹਨਾਂ ਚੋਂ ਆਉਂਦੇ ਆ। ਵੀ ਇਹ ਥਾਂ ਥਾਂ ਪੈਸੇ ਨਹੀਂ ਮੰਗਦੇ ਫਿਰਦੇ। ਦੇਖੋ, ਗੁਰੂ ਸਾਹਿਬ ਦੀ ਬਾਣੀ ਚ ਆਉਂਦਾ, ਮਾਇਆ ਹੋਏ ਨਾਗਣੀ ਜਗਤ ਰਹੀ ਲਪਟਾਏ, ਮਾਇਆ ਹੋਏ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਜੋ ਸੇਵਾ ਕਰੇ ਤਿਸ ਕੀ ਉਹ ਫਿਰ ਖਾਏ। ਇਹਦੀ ਜੋ ਸੇਵਾ ਕਰਦਾ, ਜੋ ਲਾਲਚ ਕਰਦਾ, ਉਹਨੂੰ ਫਿਰ ਖਾਂਦੀ ਹੈ, ਉਹਨੂੰ ਖਾਂਦੀ ਹੈ। ਹਾਂਜੀ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਮਾਇਆ ਤਾਂ ਭਗਤਾਂ ਦੀ ਕਾਰ ਸੇਵਾ ਕਰਦੀ ਫਿਰਦੀ ਆ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਚਰਨੀ ਲੱਗੇ ਤਾਂ ਮਹਿਲ ਪਾਵੇ, 231 ਅੰਗ ਚ। ਤੇ ਵੀ ਇਹ ਜਿਹੜੇ ਜਿੰਨੇ ਵੀ ਹੈ ਨਾ ਬਚਨ, ਇਹ ਗੁਰਬਾਣੀ ਦੇ ਵਿੱਚੋਂ ਆਉਂਦੇ ਆ ਜੀ। ਹਾਂ, ਤੇ ਵੀ ਜੇ ਤੁਸੀਂ ਹੁਕਮ ਹੀ ਨਹੀਂ ਮੰਨਣਾ, ਫੇਰ ਤਾਂ ਉਹਦਾ ਤਾਂ ਫਿਰ ਕੋਈ ਵੀ ਉਹ ਕਹਿੰਦੇ ਜੀ ਇਹ ਵੀ ਅੱਗੇ ਨਾ ਔਰੰਗਜ਼ੇਬ ਆਇਆ ਸੀ ਜੀ, ਅੱਗੇ ਔਰੰਗਜ਼ੇਬ ਆਇਆ ਸੀ, ਉਹ ਕੈਂਚੀ ਫੜ ਕੇ ਆਇਆ ਸੀ। ਵੀ ਉਹਨੇ, ਉਹ ਕਹਿੰਦਾ ਸੀ ਵੀ ਮੈਂ ਖਤਮ ਕਰ ਦੇਣਾ। ਤੇ ਵੀ ਜਨੇਊ ਦਾ ਕਿੰਨਾ ਜੀ ਉਹ ਲਾਹ ਲਾਹ ਕੇ ਵੀ ਉਹ ਵੀ ਮਣ ਮਣ ਜੇ ਉਹ ਜਨੇਊ ਉਹ ਨਾ ਲਾਹੁੰਦਾ ਸੀਗਾ, ਕੀ ਕਰਦਾ ਸੀ। ਫਿਰ ਸਿੱਖਾਂ ਦੇ ਨਾਲ ਦੁਸ਼ਮਣੀ ਪਈ, ਸਿੱਖਾਂ ਨੂੰ ਕਿੰਨਾ ਤੰਗ ਕੀਤਾ ਉਹਨੇ। ਤੇ ਪਰ ਅੱਜ ਕੱਲ੍ਹ ਅਜੋਕਾ ਉਹ ਜੋ ਔਰੰਗਜ਼ੇਬ ਸੀ, ਮੀਰ ਮੰਨੂ ਚਲੇ ਗਏ। ਅੱਜ ਮੀਰ ਮੰਨੂ ਤੇ ਔਰੰਗਜ਼ੇਬ ਆਇਆ। ਕਿਸ ਭੇਸ ਚ ਆਇਆ? ਅੱਜ ਦਾੜ੍ਹੇ ਪ੍ਰਕਾਸ਼ ਹੋ ਗਏ, ਲੰਮੇ ਲੰਮੇ ਧੁੰਨੀ ਧੁੰਨੀ ਤੱਕ ਦਾੜ੍ਹੇ ਛੱਡੇ ਹੋਣਗੇ। ਗੁਰੂ ਸਾਹਿਬ ਦੀ ਬਾਣੀ ਤੋਂ ਮੁਨਕਰ ਹੋਣਗੇ, ਮੁਨਕਰ ਹੋਣਗੇ। ਜਾਪ ਸਾਹਿਬ, ਤੌਪ ਸਾਹਿਬ, ਚੌਪਈ ਸਾਹਿਬ ਤੋਂ ਮੁਨਕਰ ਹੋਣਗੇ ਤੇ ਉਹਨਾਂ ਮੰਨਣਾ ਨਹੀਂ। ਤੇ ਮੀਟ ਸ਼ਰਾਬ ਦੇ ਸੇਵਨ ਕਰਦੇ ਹੋਣਗੇ, ਮੀਟ ਸ਼ਰਾਬ ਦਾ ਸੇਵਨ ਕਰਦੇ ਹੋਣਗੇ। ਤੇ ਵੀ ਉਹਨਾਂ ਦੇ ਸਬੂਤ ਵੀ ਹੈਗਾ ਮੇਰੇ ਕੋਲ, ਸਬੂਤ ਵੀ ਹੈਗਾ, ਵੀ ਸੇਵਨ ਵੀ ਕਰਦੇ ਹੋਣਗੇ ਵੀ ਉਹ ਕਰ। ਤੇ ਕਈ ਲੋਕ ਗੋਲ ਦਸਤਾਰਾਂ ਬੰਨ੍ਹ ਲੈਂਦੇ ਆ, ਗਾਤਰੇ ਪਾ ਲੈਂਦੇ ਆ, ਪਰ ਇਹ ਔਰੰਗਜ਼ੇਬ ਦਾ ਭੇਸ ਆ, ਔਰੰਗਜ਼ੇਬ ਦਾ ਭੇਸ ਆ, ਜਾਂ ਔਰੰਗਜ਼ੇਬ ਦੇ ਭੇਸ ਦੇ ਵਿੱਚ ਹੀ ਆਏ ਆ ਇਹ ਬੰਦੇ, ਔਰੰਗਜ਼ੇਬ ਦੇ ਭੇਸ ਵਿੱਚ ਆਏ ਆ, ਜਿਹੜੇ ਕਿ ਮਹਾਂਪੁਰਸ਼ਾਂ ਦਾ ਕਹਿੰਦੇ ਆ। ਹਾਂ ਜੀ, ਤੇ ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਕੋ ਡਰ ਪਾਓ। ਸੰਤਾਂ ਦੇ ਕਾਹਦੇ ਸੇਵਕ? ਭਗਤਾਂ ਤੋਂ ਸਾਨੂੰ ਡਰ ਲੱਗਦਾ। 693 ਅੰਗ ਚ ਆਉਂਦਾ। ਹਾਂਜੀ, ਪਰ ਗੁਰੂ ਸਾਹਿਬ ਨੇ ਵੀ ਹਰਖ ਸੋਗ ਲੋਭ ਮੋਹ ਰਹਿਤ, ਹਰ ਨਿਰਮਲ ਹਰ ਕੇ ਸੰਤਾ। ਗੁਰੂ ਸਾਹਿਬ ਫਰਮਾਇਆ, ਹਰਖ ਸੋਗ ਲੋਭ ਮੋਹ ਰਹਿਤ, ਹਰ ਨਿਰਮਲ ਹਰ ਕੇ ਸੰਤਾ। ਮੇਰੇ ਸੰਤ ਜਿਹੜੇ ਭਗਤ ਹੋਣਗੇ, ਹਾਂ ਵੀ ਸਾਰੇ ਤੋਂ ਹਰਖ ਸੋਗ ਰੋਗ ਤੋਂ ਰਹਿਤ ਹੋਣਗੇ। ਤਿਨ ਕੀ ਧੂੜ ਪਾਏ ਮਨ ਮੇਰਾ, ਜਦ ਦਇਆ ਕਰੇ ਭਗਵੰਤਾ। ਉਹਨਾਂ ਦੀ ਧੂੜ ਵੀ ਲੋਚਦੀ ਹੈ ਜੀ, 1003 ਅੰਗ ਤੇ। ਤੇ ਉਹ ਉਹਨਾਂ ਦੇ ਵਿੱਚੋਂ ਨਾ ਜੀ, ਉਹ ਆਪਾਂ ਵੀ ਜਿਵੇਂ ਹੁੰਦਾ ਜੀ, ਜਿਵੇਂ ਸਾਪ ਕੰਜ ਛੋਡੇ, ਬਿੱਖ ਨਹੀਂ ਛੋਡੇ। ਸੱਪ ਕੰਜ ਛੋੜ ਦਿੰਦਾ, ਜ਼ਹਿਰ ਨਹੀਂ ਛੱਡਦਾ। ਸਾਪ ਕੰਜ ਛੋਡੇ, ਬਿੱਖ ਨਾ ਛੋਡੇ। ਉਦਮ ਕਮਾਏ ਜੈਸੇ ਬਾਗ ਗਿਆਨ ਮਾਂਡੇ। ਉਦਮ ਕਮਾਏ ਜੈਸੇ ਬਾਗ ਗਿਆਨ ਮਾਂਡੇ। ਇਹ 485 ਅੰਗ ਚ ਸੱਪ ਕੰਜ ਛੋਡੇ, ਕਿੱਲਾ ਛੱਡ ਦਿੰਦਾ ਹੈ, ਬਿੱਖ ਨਹੀਂ ਛੱਡੇ, ਜ਼ਹਿਰ ਨਹੀਂ ਛੱਡਦਾ। ਉਦਮ ਕਮਾਏ ਜੈਸੇ ਬਸ ਜੈਸੇ ਪਾਣੀ ਵਿੱਚ ਬਗਲਾ, ਵੀ ਜਿਵੇਂ ਉਹ ਧਿਆਨ ਮਾਂਡੇ, ਧਿਆਨ ਜਾਪਦਾ, ਪਰ ਅਸਲ ਵਿੱਚ ਇਹ ਮੱਛੀਆਂ ਫੜ ਕੇ ਧੋਖਾ ਕਰਦਾ ਹੈ। ਇਹ ਗੁਰੂ ਸਾਹਿਬ ਨਾਲ ਧੋਖਾ ਕਰਦੇ ਆ ਬੰਦੇ ਇਹ। ਹਾਂਜੀ, ਇਹ ਬੰਦੇ ਧੋਖਾ ਕਰਦੇ ਆ। ਤੇ ਹੁਣ ਮੈਂ ਸੰਤਾਂ ਦੇ ਵੀ, ਮੈਂ ਮਹਾਂਪੁਰਸ਼ਾਂ ਦੇ, ਬਾਬਾ ਸੁਖਦੇਵ ਸਿੰਘ ਜੀ ਦੇ ਵੀ ਠੀਕ ਹੈ ਜੀ, ਮੈਂ ਉਹਨਾਂ ਦੇ ਵੀ ਜੋ ਭੁੱਚੋ ਸਾਹਿਬ ਆ ਨਾ, ਮੈਂ ਕਦੇ ਨਾ ਮੈਂ ਗਿਆ ਜੀ, ਤੇ ਉਹ ਮੇਰਾ ਕੋਈ ਬੜਾ ਵਿਚਾਰ ਵੀ ਹੈ ਨਹੀਂ ਜਾਣ ਦਾ, ਕਿਉਂਕਿ ਉੱਥੇ ਜਿਹੜੇ ਇਹਨਾਂ ਤੋਂ ਪਹਿਲਾਂ ਸੰਤ ਸੀ ਨਾ, ਉਹ ਨਿੰਦਿਆ ਕਰਦੇ ਸੀ ਵੀ ਬਾਬਾ ਜੀ ਨਾਨਕਸਰ ਪੁਰ ਸਾਹਿਬ ਕੋਈ ਮਹਾਂਪੁਰਸ਼ ਨਹੀਂ ਸੀ ਜਾਂਦਾ ਉੱਥੇ, ਕੋਈ ਨਹੀਂ ਸੀ ਜਾਂਦਾ। ਫਿਰ ਬਾਬਾ ਕੁੰਦਨ ਸਿੰਘ ਜੀ ਨੇ ਉਹ ਅੱਡਾ ਚੱਕਿਆ ਉੱਥੋਂ, ਉੱਥੋਂ ਚੱਕ ਕੇ ਬਾਬਾ ਸੁਖਦੇਵ ਸਿੰਘ ਬਹਾਇਆ ਉੱਥੇ। ਬਾਬਾ ਸੁਖਦੇਵ ਸਿੰਘ ਨੇ ਉੱਥੇ ਬਾਬਾ ਜੀ ਦੀ ਉਸਤਤ ਕੀਤੀ ਹੈ, ਬਾਬਾ ਈਸ਼ਰ ਸਿੰਘ ਮਹਾਰਾਜ ਦੀ। ਬਾਬਾ ਨਰਾਇਣ ਸਿੰਘ ਨਾਲ ਵੀ ਉਹਨਾਂ ਦੀ ਗੱਲ ਹੋਈ ਸੀ ਉੱਥੇ, ਬਾਬਾ ਜਸਵੰਤ ਸਿੰਘ ਜੀ ਰੌਂਤੇ ਸਾਹਿਬ ਨਾਲ ਗੱਲ ਹੋਈ ਸੀ ਉਹਨਾਂ ਦੀ। ਉੱਥੇ ਨਿੰਦਿਆ ਕਰਦੇ ਸੀ, ਉਹ ਨਿੰਦਿਆ ਕਰਦੇ ਸੀ। ਤੇ ਵੀ ਮੋਗੇ ਵਾਲੇ ਭਾਈ ਸ਼ੇਰ ਸਿੰਘ ਜੀ ਮੋਗੇ ਮਿਸਤਰੀ, ਉਹਨਾਂ ਨਾਲ ਵੀ ਉਹਨਾਂ ਦੀ ਅਣਬਣ ਹੋਈ ਸੀ ਉੱਥੇ। ਫਿਰ ਉੱਥੇ ਅੱਜ ਜਾ ਕੇ ਦੇਖੋ, ਬਾਬਾ ਸੁਖਦੇਵ ਸਿੰਘ ਜੀ ਹਰ ਰੋਜ਼ ਸਵੇਰੇ ਭੁੱਚੋ ਚੈਨਲ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਬਚਨ ਲੱਗਦੇ ਆ ਰੋਜ਼ਾਨਾ। ਆਪਾਂ ਇਹਨਾਂ ਦਾ ਕਿੱਥੋਂ ਦੇਣ ਦੇ ਸਕਦੇ ਹਾਂ? ਹਾਂ ਵੀ ਆਪਾਂ ਨੇ ਕਿੱਥੋਂ ਦੇ ਸਕਦੇ ਹਾਂ? ਉਹ ਹਰ ਰੋਜ਼ਾਨਾ ਬਚਨ ਲੱਗਦੇ ਆ ਤੇ ਉਹਨਾਂ ਦੇ ਬਚਨ, ਬਾਬਾ ਜੀ ਦੇ ਬਚਨ ਲੋਕਾਂ ਦੇ ਕੰਨਾਂ 'ਚ ਸੁਣਾਉਂਦੇ ਆ ਸਵੇਰੇ ਪਾ ਕੇ, ਹਨਾ। ਤੇ ਵੀ ਜੇ ਇਹਨਾਂ ਦੇ ਪਿਤਾ ਜਗਤਾਰ ਸਿੰਘ ਜੀ, ਬਾਬਾ ਜੀ ਬਹੁਤ ਸ਼ਰਧਾਲੂ ਸੀ, ਬਾਬਾ ਈਸ਼ਰ ਸਿੰਘ ਜੀ ਉਹਨਾਂ ਦਾ। ਜਦੋਂ ਤੁਸੀਂ ਭੁੱਚੋ ਜਾਓ, ਐਜ਼ you enter, ਜਦੋਂ ਜਾਂਦੇ ਹੋ ਤੇ ਮੂਹਰੇ ਜਿਹੜੇ ਡਿਉਢੀ ਤੇ ਦੋ ਸਰੂਪ ਲਾਏ ਆ, ਇੱਕ ਗੁਰੂ ਨਾਨਕ ਸਾਹਿਬ ਦਾ ਤੇ ਇੱਕ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਸਰੂਪ ਲਾਇਆ ਉਹਨਾਂ ਨੇ। ਤੇ 17 ਠਾਠ ਇਹਨਾਂ ਨੇ ਬਣਾਇਆ। ਤੇ ਸਾਡੇ ਪਿਤਾ ਜੀ ਸਵਰਗਵਾਸੀ ਹੋਏ ਨਾ, ਇਹਨਾਂ ਨੇ ਸਾਡੇ ਪਿਤਾ ਜੀ ਦੀ ਖਾਤਰ ਉੱਥੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਸੀ, ਮੰਦਰ ਮੁਹਾਰ ਠਾਠ 'ਚ। ਮੈਂ ਵੀ ਗਿਆ ਸੀ ਤੇ ਉੱਥੇ ਗਿਆ ਸੀ।
ਉੱਥੇ ਗੁਰੂ ਗ੍ਰੰਥ ਸਾਹਿਬ ਦੇ ਮਗਰ, ਗੁਰੂ ਗ੍ਰੰਥ ਸਾਹਿਬ ਛੇ ਪਲੰਘ ਤੇ, ਵੱਡੇ ਪਲੰਘ ਤੇ ਬਿਰਾਜਮਾਨ ਆ। ਉਹਨਾਂ ਪਾਲਕੀ ਦੇ ਥੱਲੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਬਹੁਤ ਹੀ ਪਿਆਰਾ ਸਰੂਪ ਬਿਰਾਜਮਾਨ ਕੀਤਾ। ਤੇ ਅਸੀਂ ਤਾਂ ਕਦੇ ਵੀ ਨਹੀਂ ਦੇਣ ਦੇ ਸਕਦੇ ਇਹਨਾਂ ਦਾ, ਜਿਨ੍ਹਾਂ ਵੀ ਇੰਨਾ ਕੁ ਸਤਿਕਾਰ ਕੀਤਾ ਸੀ ਵੀ ਸਾਡੇ ਮਾਲਕ ਦਾ। ਫਿਰ ਇਹਨਾਂ ਅੰਦਰ ਮੈਂ ਥੋੜ੍ਹਾ ਜਿਹਾ ਗਾਹਾਂ ਹੋਇਆ, ਦਰਵਾਜ਼ੇ 'ਚ, ਅੰਦਰ ਨਹੀਂ ਗਿਆ ਮੈਂ, ਦਰਵਾਜ਼ੇ 'ਚ ਗਾਹਾਂ ਦੇਖਿਆ, ਦੋ ਆਸਣ ਲੱਗੇ ਸੀ, ਇੱਕ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਆਸਣ ਲੱਗਿਆ ਸੀ, ਇੱਕ ਬਾਬਾ ਕੁੰਦਨ ਸਿੰਘ ਦਾ ਆਸਣ ਲੱਗਿਆ ਸੀ। ਦੋਨੋਂ ਆਸਣ ਲੱਗੇ। ਫਿਰ ਮੇਰੀ ਇਹਨਾਂ ਨਾਲ ਗੱਲ ਵੀ ਹੋਈ ਸੀ, ਬਾਬਾ ਸੁਖਦੇਵ ਸਿੰਘ, ਉਹਨਾਂ ਵੇਲੇ ਦੀ ਗੱਲ ਹੈਗੀ ਹੈ, 2023 ਦੀ ਗੱਲ ਹੈ। ਫਿਰ ਮੇਰੀ ਗੱਲ ਵੀ ਹੋਈ ਸੀ, 22 ਦੀ ਗੱਲ ਹੈ। ਫਿਰ ਮੇਰੀ ਗੱਲ ਹੋਈ ਸੀ ਤੇ ਫਿਰ ਮੈਂ ਇਹਨਾਂ ਨੂੰ ਕੀ ਦੱਸਿਆ, ਮੈਂ ਕਿਹਾ ਬਹੁਤ ਮਨ ਖੁਸ਼ ਆ। ਉਹ ਕਹਿੰਦੇ ਵੀ ਮੇਰੇ ਸਾਡੇ 17 ਠਾਠ ਬਣਾਏ ਆ, ਸਾਰੇ ਠਾਠਾਂ ਦੇ ਵਿੱਚ ਹੀ ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਇਸ ਤਰ੍ਹਾਂ ਆਸਣ ਲੱਗੇ ਹੋਏ ਆ। ਮੈਂ ਤਾਂ ਹੈਰਾਨ ਹੀ ਹੋ ਗਿਆ। ਫਿਰ 60 ਦੇ ਕਰੀਬ ਸਕੂਲ ਚੱਲਦੇ ਆ ਇਹਨਾਂ ਦੇ। ਫਿਰ ਬਾਬਾ ਵਧਾਵਾ ਸਿੰਘ ਜੀ ਨਾਂ ਤੇ, ਤੇ ਹੋਰ ਸਕੂਲ ਜਿਹੜੇ ਚੱਲਦੇ ਆ ਜੀ, ਸਾਰੇ ਚੱਲਦੇ ਆ, ਸਕੂਲ ਚੱਲਦੇ ਆ। ਸਕੂਲ ਦੇ ਫਿਰ ਦੇਖੋ, ਹਰ ਸਕੂਲਾਂ ਦੇ ਬੱਚਿਆਂ ਦੇ ਕੋਈ ਜ਼ਰੂਰੀ ਨਹੀਂ ਵੀ you have to pay the ਵਿੱਚ ਵੀ ਫੀਸ ਵੀ ਚਾਰਜਿਸ, ਇਲੈਕਟ੍ਰਿਕ ਚਾਰਜਿਸ, ਵੀ ਜਿੰਨੇ ਵੀ ਚਾਰਜ, ਉਹ ਕੋਈ you don't have to worry about it. ਉਹ ਆਪਦੇ ਪੱਲਿਓਂ ਲਾਉਂਦੇ ਆ, ਉਹਨਾਂ ਦੇ ਪੱਲਿਓਂ ਲਾਉਂਦੇ ਵਿੱਚੋਂ। ਜਿਹੜੇ ਕੋਈ ਦੇ ਸਕਦੇ, that's fine, ਦੇ ਦੇਣ। ਜਿਹੜੇ ਗਰੀਬ ਬੰਦੇ ਆ, ਉਹਨਾਂ ਦੇ ਚਾਰਜਿਸ ਆਪ ਪੱਲਿਓਂ ਦਿੰਦੇ ਆ, ਉਹਨਾਂ ਦੇ ਵੀ ਸਾਰਾ ਖਰਚਾ ਦਿੰਦੇ ਆ। ਫਿਰ ਇਹਨੇ ਬਾਬਾ ਈਸ਼ਰ ਸਿੰਘ ਮਹਾਰਾਜ ਚਹਿਲ ਦੇ ਵਿੱਚ ਮੈਨੂੰ ਯਾਦ ਆ ਗਈ, ਚਹਿਲ ਹਿਮਾਚਲ ਪ੍ਰਦੇਸ਼ 'ਚ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਜੀ। ਉਹਨਾਂ ਦੇ ਚਹਿਲ ਦੇ ਵਿੱਚ ਉੱਥੇ ਇਹਨਾਂ ਦੇ ਕੋਈ ਸਾਰੇ ਜੀ ਪਹਾੜੀਏ ਬੱਚੇ ਪੜ੍ਹਦੇ ਆ, ਪਹਾੜੀਏ ਬੱਚੇ ਗੁਰਮਤਿ ਸਿੱਖਦੇ ਆ, ਗੁਰਮਤਿ ਸਿੱਖਦੇ ਆ। ਦੇਖੋ ਇਹ ਨਿੰਦਕ ਇਹਨਾਂ ਗੱਲਾਂ ਦਾ ਜਵਾਬ ਦੇਣਾ, ਉਹਨਾਂ ਕੋਲ ਕੀ ਹੈ ਜੀ, ਕੋਈ ਇਹਦੇ ਵਿੱਚ ਕੀ ਗੱਲ ਕਰ ਸਕਦੇ? ਬਾਬਾ ਈਸ਼ਰ ਸਿੰਘ ਮਹਾਰਾਜ 100 ਸਾਲਾ ਦਿਵਸ ਨੇ ਕਿੰਨੀ ਚੜ੍ਹਦੀ ਕਲਾ ਚ ਮਨਾਇਆ, ਦੇਖੋ ਕਿੰਨੀ ਚੜ੍ਹਦੀ ਕਲਾ ਚ ਮਨਾਇਆ, ਥਾਂ ਪਰ ਥਾਂ ਮਨਾਇਆ, ਵੀ ਉੱਥੇ ਨਾਮ ਜਪਾਇਆ, ਹਨਾ। ਇਹ ਤੇ ਵੀ ਸਭ ਕੁਝ ਵੀ ਇਹ ਵੀ ਉੱਥੇ ਵੀ ਭੁੱਚੋ ਨਿੰਦਿਆ ਹੁੰਦੀ ਸੀ, ਉੱਥੇ ਬਾਬਾ ਕੁੰਦਨ ਸਿੰਘ ਜੀ ਨੇ ਲਾਇਆ ਤੇ ਉੱਥੇ ਲਾ ਕੇ ਇਹਨਾਂ ਨੇ ਉੱਥੇ ਜਾ ਕੇ ਸਾਰਾ ਚੀਜ਼ ਤੋਂ ਕੰਟਰੋਲ ਕੀਤਾ, ਸਾਰਾ ਕੰਟਰੋਲ ਕੀਤਾ। ਤੇ ਤਾਂ ਹੀ ਇਸ ਕਰਕੇ ਜਿੰਨੇ ਵੀ ਨਾਨਕਸਰ ਦੇ ਮਹਾਂਪੁਰਸ਼ ਸੀ, ਕੋਈ ਉੱਥੇ ਵੀ ਜਾਂਦਾ ਨਹੀਂ ਸੀ। ਹੁਣ ਵੀ ਜਿੰਨੇ ਵੀ ਲਾ ਲਓ ਜੀ, ਆਪਣੇ ਕੌਰ ਸਾਹਿਬ ਤੋਂ ਲਾ ਲਓ, ਬਾਬਾ ਕੁੰਦਨ ਸਿੰਘ ਜੀ ਗਏ, ਅਖੀਰ ਤੇ ਜਾਣ ਲੱਗਿਆ, ਬਾਬਾ ਕੁੰਦਨ ਸਿੰਘ ਜੀ ਗਏ, ਬਾਬਾ ਸਾਧੂ ਸਿੰਘ ਜੀ ਗਏ, ਬਾਬਾ ਨਰਾਇਣ ਸਿੰਘ ਜੀ ਗਏ, ਤੇ ਬਾਬਾ ਜੀਤਾ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਬਾਬਾ ਕਾਹਨ ਸਿੰਘ ਜੀ, ਬਾਬਾ ਜੰਗ ਸਿੰਘ ਜੀ, ਬਾਬਾ ਜੱਗਾ ਸਿੰਘ ਜੀ, ਬਾਬਾ ਮੁਖਤਿਆਰ ਸਿੰਘ ਸਮਾਧ ਵਾਲੇ, ਤੇ ਬਖਸ਼ੀ ਸਿੰਘ ਦੀ, ਤੇ ਬਾਬਾ ਬਸੰਤ ਸਿੰਘ ਫੌਜੀ ਪੈਰੋਕਾਰ, ਬਾਬਾ ਗੇਜਾ ਸਿੰਘ ਜੀ, ਤੇ ਵੀ ਬਾਬਾ ਗੁਰਦੇਵ ਸਿੰਘ ਸਮਾਧ ਵਾਲੇ, ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲੇ, ਤੇ ਜਿੰਨੇ ਆਪਣਾ ਬਾਬਾ ਜਸਵੰਤ ਸਿੰਘ ਜੀ ਰੌਂਤੇ ਵਾਲੇ, ਤੇ ਵੀ ਜਿੰਨੇ ਵੀ ਸੀਗੇ ਮਹਾਂਪੁਰਸ਼, ਵੀ ਹੁਣ ਭੁੱਲ ਗਏ, ਬਾਬਾ ਆਪਣੇ ਜੋਰਾ ਸਿੰਘ ਜੀ ਬੱਧਨੀ ਵਾਲੇ, ਕੋਈ ਨਹੀਂ ਸੀ ਜਾਂਦਾ, ਕਿਉਂਕਿ ਉੱਥੇ ਨਿੰਦਿਆ ਨਹੀਂ ਸੀ ਕੋਈ ਸੁਣ ਕੇ ਰਾਜੀ। ਹੁਣ ਇੱਕ ਸਵਾਲ ਇੱਥੇ ਇੱਕ ਨਵਾਂ ਖੜ੍ਹਾ, ਮੈਂ ਜੇ ਛੇਤੀ ਮੁਕਾਉਣਾ ਜੀ। ਹੁਣ ਨਵਾਂ ਇੱਕ ਸਵਾਲ ਖੜ੍ਹਾ। ਹੁਣ ਇੱਥੇ ਇੱਕ ਵੀ ਮੇਰੀ ਪਰਸੋਂ ਜਾਂ ਚੌਥੇ ਇਹਨਾਂ ਦੀ ਕਹਿੰਦੇ ਕਾਲ ਵੀ ਆਈ ਸੀ, ਮੈਨੂੰ ਵੀ ਆਈ ਕਾਲ, ਇਹਨਾਂ ਦੀ ਆਈ ਸੀ ਮੈਨੂੰ। ਫਿਰ ਵੀ ਮੈਂ ਇਹਨਾਂ ਦੇ ਬਚਨ ਰਸ ਕੀਤੇ, ਕਈ ਸਾਂਝੇ ਕੀਤੇ ਬਚਨ, ਮੇਰੇ ਨਾਲ ਹੋਈ ਜੀ ਗੱਲਬਾਤ। ਤੇ ਵੀ ਇਹਨਾਂ ਨੇ ਦੱਸਿਆ ਵੀ ਇਹਨੇ ਬੋਲ ਕੇ ਵੀ ਪਾਇਆ, ਬੋਲ ਕੇ ਵੀ ਚੀਜ਼ ਪਾਈ ਹੋਈ ਆ, ਬੋਲ ਕੇ ਪਾਈ ਹੋਈ ਆ ਵੀ ਉਹਨੇ ਵੀ ਮੈਂ ਸੁਣੀ ਆ। ਉਹ ਕਹਿੰਦੇ ਵੀ ਮੈਂ ਜਿਹੜਾ ਵੀ ਹੁਣ ਸਮਾਗਮ ਹੋਇਆ ਸੀ ਉੱਥੇ ਅਨੰਦਪੁਰ ਸਾਹਿਬ, ਸਰਕਾਰੀ ਸਮਾਗਮ ਸੀਗਾ। ਸੋ ਇਹ ਕਹਿੰਦੇ ਸਾਡਾ ਸਰਕਾਰਾਂ ਦੇ ਸੰਬੰਧ ਦਾ ਕੋਈ, ਸਮਾਗਮਾਂ ਦਾ ਕੋਈ ਸੰਬੰਧ ਨਹੀਂ। ਅਕਾਲ ਤਖਤ ਅੱਗੇ ਸਰਕਾਰ ਨੇ ਉਸਾਰਿਆ ਸੀ ਤੇ ਉੱਥੇ ਸਿੱਖ ਸੰਗਤਾਂ ਨੇ ਉਹ ਢਾਹ ਕੇ ਅਕਾਲ ਤਖਤ ਦੁਬਾਰਾ ਆਪਦੀ ਦਸਾਂ ਨੋਹਾਂ ਦੀ ਕਿਰਤ ਨਾਲ ਉਸਾਰਿਆ ਸੀ। ਸਰਕਾਰਾਂ ਦੇ ਇਸ ਤਰ੍ਹਾਂ ਦਾ ਕੋਈ ਨਹੀਂ। ਫਿਰ ਕਹਿੰਦੇ ਅਸੀਂ we have to get the directions from ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਹੜੀ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਸੀ, we have to follow that particular instruction too. ਉਹ ਕੀ ਸੀ? ਕੀ ਸੀ? ਬਾਬਾ ਜੀ ਕੋਲ ਨੇ ਦੱਸਿਆ ਵੀ ਆਪ ਬੋਲ ਕੇ ਵੀ ਦੱਸ ਰਿਹਾ। ਬਾਬਾ ਜੀ ਕੋਲ ਰਾਸ਼ਟਰਪਤੀ, ਦੇਸ਼ ਦਾ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨ ਨੇ ਆਇਆ, ਉਹਨੇ ਫੋਨ ਕੀਤਾ ਬਾਬਾ ਜੀ ਨੂੰ, ਕਹਿੰਦੇ ਵੀ ਗੋਸਵਾਮੀ ਗਣੇਸ਼ ਦੱਤ ਨੂੰ ਫੋਨ ਕੀਤਾ, ਕਹਿੰਦੇ ਬਾਬਾ ਜੀ ਨੂੰ ਬੇਨਤੀ ਕਰੋ ਵੀ ਮੇਰੇ ਕੋਲ ਵੀ ਤੇ ਰਾਸ਼ਟਰਪਤੀ ਦੇ ਚਰਨ ਪਾਓ। ਜੇ ਆਮ ਸਾਧੂ ਸੰਤ ਹੋਣ ਭੱਜੇ ਜਾਂਦੇ ਆ ਵੀ ਆਹ ਤਾਂ ਹੁਣ ਤਾਂ ਪੰਜਾਬ ਦਾ ਮੁੱਖ ਮੰਤਰੀ ਕੀ ਆ, ਤੇ ਇਹ ਤਾਂ ਕੀ ਆ। ਪਰ ਉਹ ਜਿਹੜੇ ਰਾਸ਼ਟਰਪਤੀ ਬਾਬਾ ਜੀ ਕਹਿੰਦੇ ਸਾਡਾ ਕੀ ਕੰਮ ਆ ਉੱਥੇ ਜਾਣ ਦਾ, ਅਸੀਂ ਗੁਰੂ ਨਾਨਕ ਦੇ ਨੌਕਰ ਆ, ਵੀ ਗੁਰੂ ਨਾਨਕ ਦੇ, ਅਸੀਂ ਉਹਦੇ ਨੌਕਰ ਨਹੀਂ ਹੈਗੇ। ਉਹਦੇ ਕੋਲ ਤਾਂ ਉਹ ਜਾਵੇ ਜਾਂ ਕੋਈ ਗੁਨਾਹਗਾਰ ਹੋਵੇ, ਜੇ ਕੋਈ ਗੁਨਾਹ ਕੀਤਾ ਹੋਵੇ ਉਹ ਜਾਵੇ, ਜਾਂ ਉਹਨੂੰ ਕੋਈ ਕੰਮ ਹੋਵੇ। ਅਸੀਂ ਤਾਂ ਕਹਿੰਦੇ ਗੁਰੂ ਨਾਨਕ ਦੇ ਨੌਕਰ ਆ। ਮੰਜ਼ਿਲ ਕਰੀ ਗਰੀਬਾਂ ਵਾਲੀ ਪਹੁੰਚ ਨਾ ਕੋਈ ਸਕੇ, ਜਿੱਥੇ ਪੁੱਜੇ ਅਸੀਂ ਉਹਨਾਂ ਨੇ 65 ਸ਼ਾਹਾਂ ਨੂੰ ਧੱਕੇ। ਉਹਨਾਂ ਨੇ ਦੱਸਿਆ ਜੀ ਕਰਕੇ ਵੀ ਕਹਿੰਦੇ ਅਸੀਂ ਜਾਣਾ। ਫਿਰ ਰਾਸ਼ਟਰਪਤੀ ਨੇ ਫਿਰ ਬੇਨਤੀ ਕੀਤੀ, ਸਰਦਾਰ ਸੁਰਜੀਤ ਸਿੰਘ ਮਜੀਠੀਆ ਉਦੋਂ ਭਾਰਤ ਦੇ ਡਿਪਟੀ ਡਿਫੈਂਸ ਮਿਨਿਸਟਰ ਸੀ, ਉਹਨਾਂ ਕੋਲ ਬੇਨਤੀ ਕੀਤੀ ਵੀ ਇਹਦੇ ਬਾਬਾ ਜੀ ਕੋਲ ਬੇਨਤੀ ਕਰੋ, ਮੈਂ ਮਜਬੂਰੀ ਕਰਕੇ ਨਹੀਂ ਆ ਸਕਦਾ, ਮੈਂ ਜ਼ਰੂਰ ਆਉਂਦਾ। ਫਿਰ ਬਾਬਾ ਜੀ ਕੋਲ ਉਹਨੇ ਸੱਤਿਆ ਨਾਰਾਇਣ ਆਪਦਾ ਜੋ ਸੀਗਾ ਆਪਣਾ ਪੀਏ ਸੀ ਉਹ ਭੇਜਿਆ। ਤੇ ਬਾਬਾ ਜੀ ਨੇ ਉਹਨਾਂ ਕੰਡੀਸ਼ਨ ਵੀ ਕਹੀ ਵੀ ਤੂੰ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਕਰ, ਅਸੀਂ ਗੁਰੂ ਸਾਹਿਬ ਦੇ ਕਰਕੇ ਜਾਣਾ, ਤੇਰੇ ਰਾਸ਼ਟਰਪਤੀ ਕਰਕੇ ਨਹੀਂ ਜਾਣਾ। ਫਿਰ ਉੱਥੇ ਬਾਬਾ ਜੀ ਗਏ, ਫਿਰ ਉੱਥੇ ਜਦੋਂ ਬਾਬਾ ਜੀ ਨੂੰ ਮਾਲਾ ਵੀ ਦਿੱਤੀ ਵੀ ਨਾਮ ਜਪਿਆ ਕਰ, ਬਾਬਾ ਜੀ ਨੇ ਉਹਨੂੰ ਵੀ ਸਿੱਖਿਆ ਹੀ ਦਿੱਤੀ। ਪਹਿਲੀ ਗੱਲ ਤਾਂ ਇਹ। ਫਿਰ ਉਸ ਤੋਂ ਬਾਅਦ ਮੈਂ ਦੇਖੋ ਦੋ ਤਿੰਨ ਮਿਸਾਲਾਂ ਦੇਣ ਲੱਗਾ, ਬਾਹਲੀਆਂ ਨਹੀਂ ਚਾਹੁੰਦਾ। ਤੇ ਇੱਕ ਵਾਰੀ ਮੈਂ ਆਪਣੇ ਹੈਗੀ ਆ ਵੀ ਜਾਂ ਵੀ 59 ਸੰਨ ਦੀ ਗੱਲ ਆ, 59 ਦੀ ਗੱਲ ਆ ਜੀ, 1960 ਦੀ ਗੱਲ। ਤੇ ਐਂਟੀ ਕੈਰੋਂ, ਵੀ ਉਦੋਂ ਪ੍ਰਤਾਪ ਸਿੰਘ ਕੈਰੋਂ ਹੁੰਦਾ ਸੀ ਜੀ, ਉਹਨੇ ਵੀ ਆਪਣਾ, ਉਹਨਾਂ ਨੇ ਇੱਕ ਉਹਦੇ ਅਗੇਂਸਟ ਮਹਾਰਾਜਾ ਪਟਿਆਲੇ ਨੇ ਨਾ ਬਠਿੰਡੇ ਕਾਨਫਰੰਸ ਰੱਖ ਲਈ, ਬਠਿੰਡੇ ਕਾਨਫਰੰਸ ਰੱਖ ਲਈ। ਤੇ ਮਹਾਰਾਜਾ ਪਟਿਆਲੇ ਤੇ ਬਾਬਾ ਜੀ ਸ਼ਰਧਾਲੂ ਸੀ ਮਹਾਰਾਜਾ ਪਟਿਆਲਾ, ਸਰਦਾਰ ਯਾਦਵਿੰਦਰ ਸਿੰਘ, ਯਾਦਵਿੰਦਰ। ਬਾਬਾ ਜੀ ਕਹਿੰਦੇ ਵੀ ਅਸੀਂ ਨਹੀਂ ਜਾਣਾ। ਵੀ ਉਹਨੂੰ ਪਹਿਲਾਂ ਫੋਨ ਕੀਤਾ, ਬਾਬਾ ਜੀ ਕਹਿੰਦੇ ਅਸੀਂ ਨਹੀਂ ਜਾਣਾ। ਵੀ ਅਸੀਂ ਕਾਨਫਰੰਸ ਤੋਂ ਕੀ ਲੈਣਾ, ਅਸੀਂ ਤਾਂ ਸਾਡਾ ਤਾਂ ਪ੍ਰਚਾਰ ਦਾ ਕੰਮ ਆ, ਅਸੀਂ ਕਿ ਕਾਨਫਰੰਸ ਤੋਂ ਕੀ ਲੈਣਾ। ਤੇ ਫਿਰ ਉਸ ਤੋਂ ਬਾਅਦ ਉਹਨੇ ਫਿਰ ਬੇਨਤੀ ਕੀਤੀ, ਫਿਰ ਆਪ ਆਇਆ ਚੱਲ ਕੇ, ਫਿਰ ਆਪ ਆਇਆ ਚੱਲ ਕੇ ਮਹਾਰਾਜ ਸਾਹਿਬ, ਫਿਰ ਨਾਲ ਵਜ਼ੀਰ ਸਰਦਾਰ ਚੰਦ ਸਿੰਘ ਵਜ਼ੀਰ ਆਇਆ। ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਚਲੋ ਵੀ ਉੱਥੇ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਕਰੋ, ਵੀ ਅਸੀਂ ਵੀ ਉੱਥੇ ਚੌਰ ਲੈ ਕੇ ਬੈਠਾਂਗੇ, ਵੀ ਬਿਰਾਜਮਾਨ ਹੋ ਗਏ ਬਾਬਾ ਜੀ। ਵੀ ਜਦੋਂ ਬਾਬਾ ਜੀ ਐਡੀ ਕਾਨਫਰੰਸ, ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਨਾਨਕਸਰ ਆਇਆ, ਲੋਕਾਂ ਵਹੀਰਾਂ ਘੱਤ ਕੇ ਉੱਥੇ ਪਹੁੰਚ ਗਏ, ਵਹੀਰਾਂ ਦੇ। ਜਦੋਂ ਬਾਬਾ ਜੀ ਉੱਥੇ ਸਟੇਜ ਤੇ ਗਏ ਤੇ ਉਹਦੇ ਪੁਰਾਣੇ ਸਾਖੇ 'ਚ ਵੀ ਦੇਖੋ, ਜਦੋਂ ਬਾਬਾ ਜੀ ਗਏ ਤੇ ਮਹਾਰਾਜਾ ਪਟਿਆਲੇ ਨੇ ਉੱਠ ਕੇ ਬਾਬਾ ਜੀ ਨੂੰ ਨਿਮਰਤਾ ਸਹਿਤ ਚਰਨੀਂ ਹੱਥ ਲਾਇਆ ਤੇ ਵਜ਼ੀਰ ਨੇ ਹਰਚੰਦ ਸਿੰਘ ਨੇ ਵੀ ਲਾਇਆ। ਬਾਬਾ ਜੀ ਫੇਰ ਗਏ ਸੀ, ਬਾਬਾ ਜੀ ਨਹੀਂ ਸੀ ਗਏ। ਫੇਰ ਦੇਖੋ ਇੱਕ ਵਾਰੀ 1960 'ਚ, ਜਨਵਰੀ 1960 'ਚ ਸਰਕਾਰ ਨੇ, ਕੈਰੋਂ ਨੇ, ਪ੍ਰਤਾਪ ਸਿੰਘ ਕੈਰੋਂ ਨੇ, ਉਹ ਕਾਫੀ ਸਿੱਖਾਂ ਦੇ ਉਲਟ ਸੀ ਤੇ ਵੀ ਅੱਜ ਕੱਲ੍ਹ ਕਿ ਸੁਣਾਉਂਦੇ ਵੀ ਆ, ਮੈਂ ਨਹੀਂ ਉਹਦੀ ਗੱਲ ਕਰਦਾ। ਪੰਜਾਬੀ ਸੂਬੇ ਦੇ ਵਿੱਚ ਉਹਨੇ ਬਹੁਤ ਸਿੱਖਾਂ ਤੇ ਤਸ਼ੱਦਦ ਕੀਤਾ ਤੇ 1960 'ਚ ਉਹਨੇ ਸ਼੍ਰੋਮਣੀ ਕਮੇਟੀ ਸਿੱਟਣ ਲਈ, ਜਿਵੇਂ ਅੱਜ ਸਰਕਾਰਾਂ ਕਰਦੇ ਫਿਰਦੀਆਂ, ਸ਼੍ਰੋਮਣੀ ਕਮੇਟੀ ਤੇ ਹਮਲੇ ਕਰਦੇ ਫਿਰਦੀਆਂ, ਉਹਨੇ ਸ਼੍ਰੋਮਣੀ ਕਮੇਟੀ ਸਿੱਟਣ ਲਈ ਉਹਨੇ ਸਾਧ ਸੰਗਤ ਸਲੇਟ ਬਣਾ ਲਈ। ਉਹ ਬਾਬਾ ਜੀ ਕੋਲ ਚੱਲ ਕੇ ਆਇਆ, ਬਾਬਾ ਜੀ ਕੋਲ ਆਪ ਸਭ ਵੀ ਕਹਿੰਦਾ, "ਤੁਸੀਂ ਮੇਰੀ ਮਦਦ ਕਰੋ ਬਾਬਾ ਜੀ।" ਬਾਬਾ ਜੀ ਕਹਿੰਦੇ, "ਅਸੀਂ ਨਹੀਂ ਵੀ ਕੈਰੋਂ, ਅਸੀਂ ਵੀ ਜਾਣਾ, ਅਸੀਂ ਨਹੀਂ ਜਾਣਾ। ਨਾਲੇ ਅਸੀਂ ਸਰਕਾਰੀ ਫੰਕਸ਼ਨ ਤੇ ਸਾਡਾ ਤਾਲੁਕ ਹੀ ਨਹੀਂ, ਸਰਕਾਰੀ ਫੰਕਸ਼ਨ ਦਾ ਤਾਲੁਕ ਹੀ ਨਹੀਂ।" ਫੇਰ ਉਦੋਂ ਸ਼੍ਰੋਮਣੀ ਕਮੇਟੀ ਵਾਲੇ ਆਏ, ਫੇਰ ਉਦੋਂ ਵੀ ਬਾਬਾ ਜੀ ਕਿਹਾ ਵੀ ਨਹੀਂ, ਅਸੀਂ ਨਹੀਂ ਜਾਣਾ, ਵੀ ਸਾਡਾ ਨਹੀਂ ਕੋਈ ਤਾਲੁਕ। ਪਰ ਬਾਬਾ ਜੀ ਫਿਰ ਜਿੱਥੇ ਗਏ ਸੀ, ਫਿਰ ਮੈਂ ਵੀ ਦੱਸਣ ਲੱਗਿਆ, ਜਿੱਥੇ ਬਾਬਾ ਜੀ ਜਾਂਦੇ ਸੀ, ਬਾਬਾ ਜੀ ਉਦੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਹੁਕਮਨਾਮਾ ਲੈਂਦੇ ਸੀ। ਜੇ ਹੁਕਮਨਾਮਾ ਪ੍ਰਸੰਨਤਾ ਦਾ ਆਉਂਦਾ ਸੀ, then Baba ji proceed, otherwise Baba ji ਨਹੀਂ ਸੀ ਜਾਂਦੇ। ਨੋ ਵੇ, Baba ji can go over there ਨਾ। ਤੇ ਹੁਕਮਨਾਮਾ ਲੈ, ਜੇ ਹੁਕਮਨਾਮਾ ਪ੍ਰਸੰਨਤਾ ਦਾ ਹੈ। ਪਰ ਇਹ ਟ੍ਰੈਡੀਸ਼ਨ ਜਿਹੜੀ ਸੀ ਬਾਬਾ ਜੀ ਤੋਂ ਵਰਸਾਏ ਮਹਾਂਪੁਰਸ਼ ਬਾਬਾ ਸਾਧੂ ਸਿੰਘ ਜੀ ਮੈਂ ਦੇਖੀ ਹੈ, ਬਾਬਾ ਕੁੰਦਨ ਸਿੰਘ ਜੀ ਵੀ ਦੇਖੀ ਹੈ, ਮੈਂ ਵੀ ਗੱਲ ਇਹ ਦੇਖੀ ਹੈ। ਉਹ ਵੀ ਬਾਬਾ ਕੁੰਦਨ ਸਿੰਘ ਵੀ ਜਦੋਂ ਉੱਥੇ ਅੰਮ੍ਰਿਤਸਰ ਇੱਕ ਵਾਰੀ ਜਾ ਕੇ ਜਾਣਾ ਸੀ, ਮੈਨੂੰ ਪਤਾ, ਮੈਂ ਵੀ ਗਿਆ ਸੀ ਉੱਥੇ। ਉੱਥੇ ਸਾਰੇ ਹੋ ਗਏ ਵੀ ਬਾਬਾ ਵੀ ਅਵਤਾਰ ਸਿੰਘ ਜਿਹੜੇ ਸੀ ਨਾ ਵੀ ਆਪਣੇ ਨਾਥ ਜੀ, ਉਹਨਾਂ ਦੇ ਪ੍ਰੋਗਰਾਮ ਸੀਗਾ ਤੇ ਉੱਥੇ ਜਾਣਾ ਸੀ। ਕਹਿੰਦੇ ਵੀ ਬਾਬਾ ਕੁੰਦਨ ਸਿੰਘ ਆ ਰਹੇ ਆ ਤੇ ਵੀ ਉਹ ਕਹਿੰਦੇ ਵੀ ਉਹ ਤਿਆਰੀਆਂ ਕਰ ਲਈਆਂ। ਉੱਧਰ ਇਹਨਾਂ ਨੇ ਨਾਂਹ ਕਰਤੀ। ਨਾਂਹ ਕਾਹਤੋਂ ਕਰਤੀ? ਉਹ ਕਹਿੰਦੇ ਹੁਕਮਨਾਮਾ ਨਹੀਂ ਸਾਨੂੰ ਆਇਆ, ਕੱਲ੍ਹ ਨੂੰ ਲਵਾਂਗੇ ਹੁਕਮਨਾਮਾ, ਜੇ ਤਾਂ ਹੁਕਮਨਾਮਾ ਆ ਗਿਆ ਪਸੰਦ ਫੇਰ ਜਾਵਾਂਗੇ, ਨਹੀਂ ਅਸੀਂ ਜਾਵਾਂਗੇ। ਪਰ ਜੇ ਅੱਜ ਜੀ ਆਪਣੇ ਕਿੰਨੇ ਜੀ ਦੇਖੋ 40-50 ਸੰਤ ਬੈਠੇ ਆ ਉੱਥੇ, ਭੱਜੇ ਜਾਂਦੇ ਆ, ਕੋ ਆਪਣੇ ਨਾਨਕਸਰ ਵੀ ਗਏ ਹੋਣਗੇ, ਮੈਨੂੰ ਨਹੀਂ ਪਤਾ ਨਾਨਕਸਰ ਕੌਣ ਗਿਆ, ਹਾਂ ਗਏ ਹੋਣਗੇ। ਪਰ ਦੇਖੋ ਕਿੰਨੇ ਸੰਤ ਗਏ, ਸਰਕਾਰੀ ਸਮਾਗਮਾਂ ਦੇ ਉੱਤੇ ਸੰਤ ਜਾਂਦੇ ਆ। ਉੱਥੇ ਰਾਧਾ ਸੁਆਮੀ ਆਏ ਬੈਠੇ ਆ। ਰਾਧਾ ਸੁਆਮੀ ਦੇ ਸਿੱਖਾਂ ਦਾ ਕੀ ਤਾਲੁਕ ਰਾਧਾ ਸੁਆਮੀ ਦਾ? ਉਹ ਤਾਂ ਸਿੱਖਾਂ ਨੂੰ ਢਾਲਾ ਹੀ ਉਹਨਾਂ ਤੇ ਰਾਧਾ ਸੁਆਮੀ ਦਾ। ਤੇ ਮੋਸਟਲੀ ਸੰਗਤ ਰਾਧਾ ਸੁਆਮੀ, ਜਦ ਪਤਾ ਲੱਗਿਆ ਸੰਗਤ ਨੂੰ ਵੀ ਰਾਧਾ ਸੁਆਮੀ ਵੀ ਆ ਰਹੇ ਆ, ਉਹ ਸੰਗਤ ਉੱਥੇ ਗਈ ਸੀ। ਪਰ ਬਾਬਾ ਸੁਖਦੇਵ ਸਿੰਘ ਜੀ ਕਹਿੰਦੇ ਅਸੀਂ ਨਹੀਂ ਜਾਣਾ, ਅਸੀਂ ਜਾਵਾਂਗੇ ਉੱਥੇ। ਫਿਰ ਨਾ ਦੂਜੀ ਗੱਲ, ਇਹ ਮੈਂ ਵੀਡੀਓ ਜਿਹੜੀ ਨਾ ਮੈਂ ਵੀ ਕੋਸ਼ਿਸ਼ ਕਰਨੀ ਵੀ ਸਰਦਾਰ ਸੁਰਜੀਤ ਆਪਣੇ ਕੀ ਮਜੀਠੀਆ ਪਰਿਵਾਰ ਨੂੰ ਵੀ ਤੇ ਬਾਦਲ ਪਰਿਵਾਰ ਕੋਲ ਵੀ ਜਾਣੀ ਚਾਹੀਦੀ ਆ। ਦੇਖੋ ਉੱਥੇ ਵੀ, ਉੱਥੇ ਆਪਣਾ ਬਿਕਰਮਜੀਤ ਸਿੰਘ ਮਜੀਠੀਆ ਅੰਦਰ ਕੀਤਾ, ਨਜਾਇਜ਼ ਕਿਸੇ ਗੱਲ ਤੋਂ ਕੀਤਾ ਹੈ।
ਤੇ ਮਹੇਸ਼ਇੰਦਰ ਸਿੰਘ ਗਰੇਵਾਲ ਨਾਨਕਸਰ ਦੇ ਸੰਗੀ ਆ, ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਪਿਤਾ ਜੀ ਸਤਿਆਜੀਤ ਸਿੰਘ ਮਜੀਠੀਆ ਬਾਬਾ ਜੀ ਨੂੰ ਜਹਾਜ਼ ਤੇ ਲੈ ਕੇ ਆਏ ਵੀ ਉੱਥੇ ਵੀ ਸਭ ਨੂੰ ਪਤਾ ਵੀ ਬਗੈਰ ਜੇ ਪੈਟਰੋਲ ਤੋਂ ਜਹਾਜ਼ ਲੈ ਕੇ ਆਏ। ਉੱਥੇ ਆਇਆ ਤੇ ਵੀ ਬਾਬਾ ਜੀ ਨੇ ਉੱਥੇ ਵੀ ਉਹਨੂੰ ਕਿਹਾ ਵੀ ਤੂੰ ਮੂਲ ਮੰਤਰ ਦਾ ਜਾਪ ਕਰ। ਸੱਤੀ ਸਾਹਿਬ ਜੀਵਤ ਆ ਹੁਣ। ਇਹਨਾਂ ਦੇ ਪਿਤਾ ਜੀ, ਬਿਕਰਮਜੀਤ ਸਿੰਘ ਮਜੀਠੀਆ ਪਿਤਾ ਜੀ, ਉੱਥੇ ਜਹਾਜ਼ ਲੈ ਕੇ ਆਏ। ਪਰ ਦੇਖੋ ਜੀ, ਉਹ ਏਡੇ ਏਡੇ ਸੰਗੀ ਪਰਿਵਾਰਾਂ ਦੇ ਨਾਲ ਵੀ ਉਹਨਾਂ ਦੀ ਧਰਮ ਪਤਨੀ ਆ ਬਿਕਰਮ ਮਜੀਠੀਏ ਦੀ, ਉਹਨਾਂ ਦੇ ਸਾਂਗਾਂ ਲਾਉਂਦੇ ਇੱਥੇ ਤੇ ਵੀ ਉਹਨਾਂ ਦੇ ਕਰਦੇ ਆ। ਤੇ ਪਰ ਇਹ ਬਾਬਾ ਸੁਖਦੇਵ ਸਿੰਘ ਕਹਿੰਦੇ, ਅਸੀਂ ਨਹੀਂ ਜਾਣਾ, ਅਸੀਂ ਵੀ ਜਾਣਾ, ਅਸੀਂ ਬਿਲਕੁਲ, ਸਾਨੂੰ ਮਨਾਹੀ ਹੈ ਇਸ ਚੱਕਰ 'ਚ ਜਾਣਾ। ਮੇਰਾ ਕਹਿਣ ਦਾ ਮਤਲਬ, ਦੇਖੋ, ਬਾਬਾ ਸੁਖਦੇਵ ਸਿੰਘ ਜੀ ਕਿੰਨੇ ਕੰਮ ਕੀਤੇ, ਕਿੰਨੇ ਸਕੂਲ ਖੋਲ੍ਹੇ, ਕਿੰਨੇ ਕੀਤਾ ਵਾ, ਪਰ ਜਿਹੜੇ ਨਿੰਦਕ ਟੋਲਾ ਇਹਨਾਂ ਦਾ ਕੀ ਹੈ ਜੀ? ਇਹ ਤਾਂ ਦਸਮ ਬਾਣੀ ਨੂੰ ਇਹ ਨਹੀਂ ਮੰਨਦੇ। ਗੁਰੂ ਗ੍ਰੰਥ ਸਾਹਿਬ ਉਹ ਕਹਿੰਦੇ ਅਸੀਂ ਵੀ ਕਹਿੰਦੇ ਵੀ ਆਪਣੇ ਸਿੱਖ ਰਹਿਤ ਮਰਿਆਦਾ ਤੋਂ ਪਹਿਰਾ ਦਿਓ। ਸਿੱਖ ਰਹਿਤ ਮਰਿਆਦਾ ਦੇ ਪਹਿਲੀ ਪਹਿਲੀ ਲਾਈਨ ਦੇ ਵਿੱਚ ਲਿਖਿਆ, ਹਰੇਕ ਸਿੱਖ ਦਾ ਫਰਜ਼ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨੂੰ ਪੜ੍ਹਨਾ ਤੇ ਸਤਿਕਾਰ ਕਰਨਾ। ਕੀ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਮੰਨਦੇ? ਮੰਨਦੇ? ਸੋਚ ਕੇ ਦੇਖੋ ਤੁਸੀਂ, ਮੰਨਦੇ? ਉਹ ਕਹਿਣਗੇ ਸਿੱਖ ਰਹਿਤ ਮਰਿਆਦਾ ਦਾ ਪਾਲਣ ਕਰੋ, ਸਿੱਖ ਰਹਿਤ ਪਾਲਣ ਕਰੋ, ਵੀ ਕਰੋ ਸੋ ਵੀ ਆਪ ਹੀ ਮੰਨਦੇ ਨਹੀਂ, ਪਰ ਨਾਨਕਸਰ ਮੰਨ ਰਹੇ ਆ। ਪਰ ਅਸੀਂ ਮੰਨਦੇ ਨਹੀਂ ਸਿੱਖ ਨਾਨਕਸਰ ਸਿੱਖ ਰਹਿਤ ਮਰਿਆਦਾ ਮਤਲਬ ਉਹ ਤਾਂ ਇੱਕ ਖਰੜਾ ਵਾ, ਸਿੱਖ ਮਰਿਆਦਾ ਪੂਰੀ ਨਹੀਂ ਹੋਈ ਤੇ ਖਰੜਾ ਉਹ ਵੀ ਨਾਨਕਸਰ ਤਾਂ ਮੰਨਦੇ ਨਹੀਂ, ਪਰ ਫੇਰ ਵੀ ਸਿੱਖ ਨਾਨਕਸਰ ਦਸਮ ਬਾਣੀ ਦਾ ਸਤਿਕਾਰ ਕੀਤਾ। ਦਸਮ ਬਾਣੀ ਦੇ ਵਿੱਚੋਂ ਤਿੰਨ ਬਾਣੀਆਂ ਜਿਹੜੀਆਂ ਪੜ੍ਹ ਕੇ ਤੇ ਵੀ ਨਿਤਨੇਮ ਉਹ ਮੰਨਿਆ ਜਾਂਦਾ। ਜੇ ਦਸਮ ਬਾਣੀ ਚੋਂ ਤਿੰਨ ਬਾਣੀ ਪੜ੍ਹ ਕੇ ਵੀ ਆਪਣਾ ਭਗਵਤੀ ਦੀ ਅਰਦਾਸ ਜਿਹੜੀ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਦੀ ਧਿਆਏ, ਉਹ ਜਿਹੜੀ ਚੰਡੀ ਵਾਰ ਦੀ ਪਹਿਲੀ ਲਾਈਨ ਉਹ ਵੀ ਪੜ੍ਹੀ ਜਾਂਦੀ ਹੈ। ਦਸਮ ਬਾਣੀ 'ਚ ਤਿੰਨ ਬਾਣੀਆਂ, ਜਾਪ ਸਾਹਿਬ, ਤਵ ਸਵਈਏ, ਚੌਪਈ ਸਾਹਿਬ ਤੇ ਪੜ੍ਹ ਕੇ ਅੰਮ੍ਰਿਤ ਛਕਾਇਆ ਜਾਂਦਾ ਤੇ ਉਹ ਵੀ ਨਾਨਕਸਰ ਮੰਨਿਆ ਜਾਂਦਾ। ਤੇ ਨਾਨਕਸਰ ਦਸਮ ਬਾਣੀ ਨੂੰ ਪੂਰੀ ਮੰਨੀ ਜਾਂਦੀ ਆ ਵੀ ਕੋਈ ਗੱਲ, ਪਰ ਇਹ ਮੰਨਦੇ ਨਹੀਂ। ਫਿਰ ਉੱਥੇ ਚ ਲਿਖਿਆ ਪਹਿਲੀ ਲਾਈਨ 'ਚ, ਹਰੇਕ ਸਿੱਖ ਦਾ ਫਰਜ਼ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਬਾਣੀ ਨੂੰ ਪੜ੍ਹਨਾ ਤੇ ਸਤਿਕਾਰ ਕਰਨਾ। ਭਾਈ ਗੁਰਦਾਸ ਜੀ ਵਾਰਾਂ ਤੇ ਭਾਈ ਨੰਦ ਲਾਲ ਜੀ ਗਜ਼ਲਾਂ ਨੂੰ ਪੜ੍ਹਨਾ ਤੇ ਸਤਿਕਾਰ ਕਰਨਾ। ਭਾਈ ਗੁਰਦਾਸ ਜੀ ਦੀ ਬਾਣੀ ਨੂੰ ਗੁਰੂ ਸਾਹਿਬ ਨੇ ਕੁੰਜੀ ਕਿਹਾ, ਕੁੰਜੀ ਕਿਹਾ। ਪਰ ਇਹ ਭਾਈ ਗੁਰਦਾਸ ਜੀ ਨੇ ਕਿਹਾ ਵੀ ਮੱਕਾ ਫਿਰਿਆ ਸੀ, ਗੁਰੂ ਨਾਨਕ ਦੇ ਚਰਨ ਜਿੱਧਰ ਨੂੰ ਕਰਦੇ ਮੱਕਾ ਘੁੰਮਦਾ ਸੀ। ਭਾਈ ਗੁਰਦਾਸ ਜੀ ਕਹਿ ਰਹੇ ਆ, ਇਹ ਕਹਿੰਦੇ ਨਹੀਂ ਹੁੰਦਾ ਘੁੰਮਿਆ। ਦੱਸੋ ਕੀ ਕਰੋ ਇਹਨਾਂ ਨੂੰ? ਇਹਨੇ ਡਿਨਾਈ ਕਰਨਾ ਸਾਰੀ ਚੀਜ਼। ਫਿਰ ਉਹ ਕਹਿੰਦੇ ਵੀ ਦੂਜਾ ਵੀ ਭਾਈ ਗੁਰਦਾਸ ਜੀ ਕਹਿੰਦੇ ਵੀ ਉਹ ਧੰਨੇ ਭਗਤ ਨੂੰ ਪੱਥਰ 'ਚੋਂ ਪ੍ਰਗਟ ਕੀਤੇ ਸੀ, ਇਹ ਕਹਿੰਦੇ ਨਹੀਂ ਕੀਤਾ ਸੀ। ਦੱਸੋ, ਕਰਾਮਾਤਾਂ ਨੂੰ ਇਹ ਨਹੀਂ ਮੰਨਦੇ, ਨਾਮ ਸਿਮਰਨ ਨੂੰ ਇਹ ਨਹੀਂ ਮੰਨਦੇ, ਭਗਵਤੀ ਸ਼ਬਦ ਨੂੰ ਇਹ ਨਹੀਂ ਮੰਨਦੇ, ਕਿਸੇ ਚੀਜ਼ ਨੂੰ ਵੀ ਤੁਸੀਂ ਅੰਦਾਜ਼ਾ ਲਓ, ਕਿਸੇ ਨੂੰ ਨਹੀਂ ਮੰਨਦੇ। ਗੰਗਾ ਕੇ ਚਰਨ ਵਿੱਚ ਟੂਟੀ ਜੰਜੀਰ ਉਹਨੂੰ ਨਹੀਂ ਮੰਨਦੇ, ਵੀ ਆਪਣਾ ਦੇਹਰਾ ਫਿਰਨ ਨੂੰ ਉਹਨੂੰ ਨਹੀਂ ਮੰਨਦੇ, ਇਹ ਭੋਗ ਲਾਉਣ ਨੂੰ ਨਹੀਂ ਮੰਨਦੇ। ਤੇ ਇਹਨਾਂ ਦਾ ਸਾਰਾ ਗੁਰੂ ਗ੍ਰੰਥ ਸਾਹਿਬ ਝੁਠਲਾਉਂਦਾ। ਮੈਂ ਤਿਆਰ ਹਾਂ, ਅਸੀਂ ਨਾਨਕਸਰ ਵਾਲੇ, ਅਸੀਂ ਹਰਗਿਜ਼ ਤਿਆਰ ਹਾਂ ਵੀ ਸਾਡੇ ਨਾਲ ਵਿਚਾਰ ਕਰਨ, ਦੱਸਣ ਕਦੋਂ ਆਉਣਾ ਇਹਨਾਂ ਨੇ, ਅਸੀਂ ਆਵਾਂਗੇ। ਮੈਂ ਦਾਸ ਅਮਰੀਕਾ ਤੋਂ ਆਊਗਾ, ਆਪ ਵੀ ਆਊਗਾ।
ਅਸੀਂ ਨਾ ਵਿਚਾਰ ਕਰਾਂਗੇ, ਵਿਚਾਰ ਕਰਾਂਗੇ। ਮਹਾਂਪੁਰਸ਼ਾਂ ਦਾ ਸਾਨੂੰ ਪਤਾ ਨਹੀਂ ਵੀ ਉਹਨਾਂ ਦੀ ਭਗਤੀ 'ਚ ਲੀਨ ਹੁੰਦੇ ਆ ਕਈ ਮੌਕੇ, ਅਸੀਂ ਉਹਨਾਂ ਦੀ ਭਗਤੀ 'ਚ ਵਿਘਨ ਨਹੀਂ ਪਾਉਣਾ ਚਾਹੁੰਦੇ, ਪਰ ਨਾਨਕਸਰ ਸੰਗਤਾਂ ਦੇ ਵਿੱਚ ਬਾਬਾ ਸੁਖਦੇਵ ਸਿੰਘ ਨੂੰ ਲੈ ਆਵਾਂਗੇ ਵੀ ਨਾਨਕਸਰ ਸੰਗਤਾਂ ਆਉਣਗੀਆਂ, ਵੀ ਨਾਨਕਸਰ ਸੰਗਤਾਂ ਆ ਕੇ ਵਿਚਾਰ ਕਰਨਗੀਆਂ। ਇਹ ਆ। ਇੱਕ ਇਹਨਾਂ ਦਾ ਇੱਕ ਭਾਈਵਾਲ ਸੀ ਜੀ, ਇਹਨਾਂ ਦੇ ਗੁਰਮਤਿ ਦੇ ਨਾਮ ਤੇ ਜਿਹੜੇ ਜੀ ਕੂੜ ਪ੍ਰਚਾਰ ਕਰਦੇ ਆ, ਨਿੰਦਿਆ ਕਰਦੇ ਆ, ਇਹਨਾਂ ਦਾ ਇੱਕ ਭਾਈਵਾਲ ਆ। ਮੈਂ ਉਹਦਾ 2, 4, 5 ਦਿਨ ਦੇ ਦਿਓ ਮੈਨੂੰ, ਉਹਦਾ ਮੈਂ ਪਾਊਂ, ਮੈਂ ਤੁਹਾਨੂੰ ਦੱਸੂਗਾ ਬੰਦਾ ਝੂਠ ਕਿੰਨਾ ਬੋਲਦਾ। ਗੁਰੂ ਸਾਹਿਬ ਦੀ ਬਾਣੀ ਚ ਆ, ਪਹਿਲੇ ਪਾਤਸ਼ਾਹ ਕਿਹਾ, "ਕੂੜ ਬੋਲ ਮੁਰਦਾਰ ਖਾਏ", ਝੂਠ ਬੋਲ ਕੇ ਮੁਰਦਾ ਖਾਣ ਦੇ ਬਰਾਬਰ ਹੈ। ਉਹ ਬੰਦੇ ਮੁਰਦਾ ਖਾਣ ਦੇ ਬਰਾਬਰ। ਮੈਂ ਸਾਰਾ ਦੱਸੂੰ ਕਿ ਕਿੱਥੇ ਝੂਠ ਬੋਲਦਾ। ਕਹਿੰਦਾ ਮੈਂ ਤਾਂ ਇਹ ਕਿਹਾ ਸੀ, ਸਿਰਫ ਇਹ ਗੱਲ ਕਹੀ ਸੀ, ਦੇਖ ਹੁਣ ਧਿਆਨ ਰੱਖਿਓ, ਸੁਣਿਓ ਜੀ। ਉਹ ਕਹਿੰਦਾ ਮੈਂ ਤਾਂ ਇਹ ਕਿਹਾ ਸੀ ਨਾਨਕਸਰ ਭਗਤੀ ਦਾ ਹੈ ਕਿਉਂ ਆ, ਦਰਬਾਰ ਸਾਹਿਬ ਕਿਉਂ ਨਹੀਂ, ਅਨੰਦਪੁਰ ਸਾਹਿਬ ਕਿਉਂ ਨਹੀਂ, ਫਤਿਹਗੜ੍ਹ ਸਾਹਿਬ ਕਿਉਂ ਨਹੀਂ? ਕਹਿੰਦਾ ਮੈਂ ਤਾਂ ਕੱਲੀ ਆਹ ਗੱਲ ਕਹੀ ਸੀ। ਉੱਥੇ ਮੈਂ ਸਾਬਤ ਕਰੂੰ, ਉਹਦੀ ਟੇਪਾਂ ਸੁਣਾਊਂਗਾ ਵੀ ਉਹ ਕਿੱਥੇ ਕੀ ਕਹਿ ਰਿਹਾ, ਵੀ ਨਾਨਕਸਰ ਨੇ ਗੰਦ ਪਾਇਆ ਪਿਆ, ਨਾਨਕਸਰ ਟਾਇਲਟਾਂ ਪੂਜਦੇ ਆ, ਸਾਰਾ ਕੁਝ ਮੈਂ ਦੱਸੂੰਗਾ, ਦਿਖਾਊਂਗਾ। ਮੈਂ ਕੱਲੀ ਕੱਲੀ ਗੱਲ ਦਿਖਾਊਂ, ਮੈਨੂੰ 5 ਕੁ ਦਿਨ ਦੇ ਦਿਓ। ਇਹ ਕਰਕੇ ਇਹ ਬੇਨਤੀ ਆ ਇਹਨਾਂ ਦੇ ਵੀ ਬਾਬਾ ਸੁਖਦੇਵ ਸਿੰਘ ਨੂੰ ਬੇਨਤੀ ਕਰਦਾ ਇੱਕ, ਬਾਬਾ ਸੁਖਦੇਵ ਸਿੰਘ ਜੀ, ਜਿੰਨੀ ਨਿੰਦਿਆ ਕਰਨਗੇ ਓਨਾ ਚੰਗਾ ਵਾ। ਨਿੰਦਿਆ ਤਾਂ ਆਪ ਕਰਵਾਈ ਸੀ ਵੀ ਸਾਰੇ ਸਿੱਖਾਂ ਨੇ, ਮਹਾਂਪੁਰਸ਼ਾਂ ਨੇ ਆਪ ਕਰਵਾਈ ਸੀ ਨਿੰਦਾ। ਜਿੰਨੀ ਕਰਨ ਚੰਗਾ। ਇਹਨਾਂ ਨੇ ਨਿੰਦਾ ਹੀ ਕਰਨੀ ਆ, ਇਹਨਾਂ ਦੇ ਹੋਰ ਇਹਨਾਂ ਦੇ ਪੱਲੇ ਕੁਛ ਨਹੀਂ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ, ਨਿੰਦਾ ਹੀ ਕਰਨੀ ਆ ਤੇ ਵੀ ਹੋਰ ਇਹਨਾਂ ਦੇ ਪੱਲੇ ਕੁਛ ਨਹੀਂ। ਤੇ ਇਹ ਆਪਾਂ ਨੂੰ ਲੋੜ ਹੀ ਨਹੀਂ ਇਹਨਾਂ ਦੇ ਕਰਨ ਦੀ ਵੀ, ਤੇ ਵੀ ਨਿੰਦਿਆ ਤਾਂ ਕਿਸੇ ਦੀ ਨਹੀਂ ਭਲੀ ਕਰਨੀ ਚਾਹੀਦੀ। ਹਾਂਜੀ, ਤੇ ਵੀ ਭਗਤਾਂ ਦੀ ਨਾਮ ਬਾਣੀ ਦੀ, ਉਹਨਾਂ ਦੀ ਤੁਸੀਂ ਖਾਸ ਕਰਕੇ ਨਿੰਦਿਆ ਕਰਦੇ ਹੋ, ਕਿੰਨੀ ਮਾੜੀ ਗੱਲ ਆ। ਹਾਂ ਜੀ, ਤੇ ਵੀ ਗੁਰੂ ਸਾਹਿਬ ਜੀ ਦਾ ਫਰਮਾਇਆ ਜੀ, ਵੀ ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੀ ਭਗਤ ਨਾ ਛੂਟੇ ਮੋਹਿ। ਤੇ ਵੀ ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੀ ਭਗਤ ਨਾ ਛੂਟੇ ਮੋਹਿ। ਮੇਰੀ ਗੱਲ ਕਹੀ ਨੂੰ ਰੱਬ, ਭਗਤ ਮੋੜ ਸਕਦੇ ਆ, ਪਰ ਭਗਤਾਂ ਦੀ ਗੱਲ ਕਹੀ ਨੂੰ ਮੈਂ ਨਹੀਂ ਮੋੜ ਸਕਦਾ। ਹਾਂ, ਇਹ ਆ, ਇਹ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਤੇ ਬਾਬਾ ਸੁਖਦੇਵ ਸਿੰਘ ਨੂੰ ਕਹਿੰਦੇ ਆ ਵੀ ਬਾਬਾ ਸੁਖਦੇਵ ਸਿੰਘ ਜੀ, ਤੁਹਾਡੇ ਕੋਲ ਇੰਨੀ ਸੰਗਤ ਆ, ਇੰਨੀ ਹੋਰ ਆ, ਇਹਨਾਂ ਦੇ ਪੰਜ ਸੱਤ ਕੇਸ ਲਾਓ ਜੀ ਇਹਨਾਂ ਤੇ, ਇਹਨਾਂ ਦੇ ਹਾਈ ਕੋਰਟ 'ਚ ਇਹਨਾਂ ਨੂੰ ਖਿੱਚੋ। ਆਹ ਸਾਡੇ ਹੁਣ ਤੇ ਬੰਦੇ, ਮੈਂ ਤਾਂ ਨਹੀਂ ਕੀਤੇ ਕੇਸ, ਕਿਸੇ ਨੇ ਕੀਤੇ ਆ, ਨਾਂ ਮੇਰਾ ਲੈਂਦਾ ਉਹ, ਵੀ ਕਿਸੇ ਨੇ ਕੀਤੇ ਆ, ਜਿਹਨੇ ਕੀਤਾ ਬਾਅਦ ਚ ਮੇਰੇ ਨਾਲ ਗੱਲ ਹੋ ਗਈ ਸੀ, ਬਾਅਦ ਚ ਅਸੀਂ ਤਾਂ ਸਪੋਰਟ ਕਰਦੇ ਹਾਂ, ਇਹ ਹਰਗਿਜ਼ ਕਰਦੇ ਹਾਂ, ਕਰਨੀ ਵੀ ਆ, ਜਿਹੜਾ ਕੋਈ ਸਾਡੇ ਮਾਲਕ ਦੀ ਨਿੰਦਿਆ ਕਰੂ, ਭਾਵੇਂ ਕਰਾਂਗੇ ਅਸੀਂ। ਉਹ ਗੁਰੂ ਸਾਹਿਬ ਬਾਣੀ ਦੇ ਵੀ ਅਸੀਂ ਤਾਂ ਭੌਂਕਣਾ ਹੀ ਭੌਂਕਣਾ, ਕੁੱਤੇ ਅਸ ਕਰਦੇ ਨਾਨਕਸਰ ਦੇ, ਭੌਂਕਾਂਗੇ, ਲੱਤ ਵੀ ਫੜਾਂਗੇ, ਬਾਂਹ ਵੀ ਫੜਾਂਗੇ, ਤੇ ਜੇ ਲੋੜ ਪਈ ਦੰਦੀ ਵੀ ਵੱਢਾਂਗੇ ਉਹਨਾਂ ਦੇ, ਨਿੰਦਕਾਂ ਦੇ, ਕਦੇ ਕਦੇ ਢਿੱਲ ਨਹੀਂ ਕਰਾਂਗੇ। ਤੇ ਅਸੀਂ ਇਸ ਕਰਕੇ ਬਾਬਾ ਸੁਖਦੇਵ ਸਿੰਘ ਜੀ, ਇਹਨਾਂ ਦੇ ਕਰੋ ਕੇਸ, ਇਹਨਾਂ ਨੂੰ ਵੀ ਕਰੋ, ਇੱਥੇ ਕੇਸ ਕਰੋ, ਕੇਸ ਕਰਕੇ ਇਹਨਾਂ ਨੂੰ ਖਿੱਚੋ, ਇਹਨਾਂ ਨੂੰ ਸਾਰਿਆਂ ਨੂੰ ਵੀ ਇੱਥੇ ਆਪਣੇ ਅਦਾਲਤ 'ਚ ਇਹਨਾਂ ਨੂੰ ਪਤਾ ਲੱਗੇ। ਇਹੀ ਬੇਨਤੀ ਹੈ, ਭੁੱਲਾਂ ਚੁੱਕਾਂ ਮਾਫੀ ਦਿਓ ਜੇ ਕੋਈ ਗਲਤ ਲਫ਼ਜ਼ ਬੋਲਿਆ ਗਿਆ। ਵੀ ਗੁਰਸਿੱਖਾਂ ਕੋਲ ਦਾਸ ਮਾਫੀ ਮੰਗਦਾ, ਇਹਨਾਂ ਕੋਲ ਨਹੀਂ ਮਾਫੀ ਮੰਗਦਾ। ਵੀ ਗੁਰਸਿੱਖਾਂ ਤੋਂ ਮਾਫੀ ਮੰਗਦਾ ਦਾਸ, ਭੁੱਲਾਂ ਚੁੱਕਾਂ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।